ਮੈਮ, ਜਦੋਂ ਕੋਈ ਬੱਚਾ ਸਟੂਡੈਂਟ ਵੀਜ਼ੇ ਤੇ ਜਾਂਦਾ ਹੈ, ਪਹਿਲਾਂ ਇੱਥੋਂ ਸਟੂਡੈਂਟ ਤੇ ਜਾਊਗਾ, ਸਾਲ, 2 ਸਾਲ, 3 ਸਾਲ ਆਪਣੀ ਡਿਗਰੀ ਜਾਂ ਡਿਪਲੋਮਾ ਪੂਰਾ ਕਰਦਾ, ਉਸ ਤੋਂ ਬਾਅਦ ਵਰਕ ਵੀਜ਼ੇ ਤੇ ਆਉਂਦਾ ਹੈ ਨਾ, ਫਿਰ ਉਹ PR ਲੈਂਦਾ ਹੈ। ਤੇ ਕੀ ਲੱਗਦਾ, ਜੇ ਜਿੰਨੀ ਸੌਖੀ ਆਪਾਂ ਗੱਲ ਕਰ ਰਹੇ ਹਾਂ ਵਰਕ ਵੀਜ਼ੇ ਤੇ ਜਾਓ, ਇੰਨਾ ਸੌਖਾ ਹੈ, ਫਿਰ ਸਟੂਡੈਂਟ ਪਹਿਲਾਂ ਜਾਂ ਕੋਈ ਕੈਂਡੀਡੇਟ ਹੈ ਪਹਿਲਾਂ ਹੀ ਕਿਉਂ ਨਹੀਂ ਜਾਂਦਾ? ਜਾਂ ਵਰਕ ਵੀਜ਼ੇ ਲਈ ਕੋਈ ਸਟੱਡੀ ਜਾਂ ਇਸ ਤਰ੍ਹਾਂ ਦਾ ਕੁਝ ਹੋਣਾ ਚਾਹੀਦਾ, ਪ੍ਰੋਫੈਸ਼ਨਲ ਕੋਰਸ ਕੀਤਾ ਹੋਵੇ ਕਿਸੇ ਫੀਲਡ ਦੇ ਵਿੱਚ ਬੰਦੇ ਨੇ, ਸਾਲ 2 ਸਾਲ ਕੋਈ ਐਕਸਪੀਰੀਅੰਸ ਹੋਵੇ, ਕਿ ਯਾਨੀ ਕਿ ਕਿਹੜੇ ਕਿਹੜੇ ਬੰਦੇ ਆ ਜਿਹੜੇ ਜਾ ਸਕਦੇ ਆ ਵਰਕ ਵੀਜ਼ੇ ਤੇ? ਔਰ ਜੇ ਡਾਇਰੈਕਟਲੀ ਵਰਕ ਵੀਜ਼ਾ ਲੱਗਦਾ, ਫਿਰ ਸਟੂਡੈਂਟ ਵੀਜ਼ਾ ਪਹਿਲਾਂ ਕਿਉਂ ਲੋਕ ਲੈ ਰਹੇ ਆ ਜ਼ਿਆਦਾ?
ਕਿਉਂ ਲੋਕ ਲੈ ਰਹੇ ਆ ਸਰ?
ਹੂੰ
ਇਹ ਨਾ ਮਤਲਬ ਇੱਕ ਜੇ ਆਪਾਂ ਗੱਲ ਕਰੀਏ, ਸ਼ੁਰੂ ਤੋਂ ਹੀ ਜਿਹੜੀ ਪ੍ਰਮੋਸ਼ਨ ਹੈ ਉਹ ਸਟੂਡੈਂਟ ਵੀਜ਼ਾ ਨੂੰ ਜ਼ਿਆਦਾ ਦਿੱਤੀ ਗਈ ਹੈ।
ਹੂੰ ਹੂੰ
ਬਹੁਤ ਹੀ ਜ਼ਿਆਦਾ ਕੰਸਲਟੈਂਟ ਜਿਹੜੇ ਹੈ ਉਹ ਇਹੀ ਗਾਈਡ ਕਰਦੇ, ਤੁਸੀਂ ਸਟੂਡੈਂਟ ਵੀਜ਼ਾ ਲਓ ਤੇ ਤੁਸੀਂ ਆਪਣਾ ਜਿਹੜਾ ਉੱਥੇ ਜਾ ਕੇ ਬਾਅਦ ਚ ਵਰਕ ਪਰਮਿਟ ਮਿਲੇਗਾ, ਬਾਅਦ ਚ ਤੁਹਾਨੂੰ ਉੱਥੇ PR ਹੋ ਜੂਗੀ। ਇਹ ਬੱਚਿਆਂ ਨੂੰ ਸੁਪਨੇ ਦਿਖਾਏ ਜਾਂਦੇ ਆ ਤੇ ਇੱਕ ਉਹ ਜਿਵੇਂ ਕਹਿੰਦੇ ਆ ਨਾ ਕਿ ਸਾਡੇ ਇੰਡੀਆ ਦੇ ਵਿੱਚ ਕੀ ਹੈ ਕਿ ਜਿਹੜਾ ਤੁਹਾਨੂੰ ਇੱਕ ਗਾਈਡੈਂਸ ਦਿੱਤੀ ਜਾਂਦੀ ਹੈ, ਤੁਸੀਂ ਉੱਥੇ ਉਹਦੇ ਪਿੱਛੇ ਹੀ ਲੱਗ ਜਾਂਦੇ ਹੋ। ਤੇ ਸਟੂਡੈਂਟ ਵੀਜ਼ਾ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ, ਇੱਕ ਕੰਸਲਟੈਂਟ ਨੂੰ ਕਿੰਨਾ ਫਾਇਦਾ ਹੁੰਦਾ ਤੁਹਾਡੇ ਰਾਹੀਂ।
ਹੂੰ
ਜਿੰਨੀ ਵਾਰ ਤੁਸੀਂ ਫੀਸ ਪੇ ਕਰੋਗੇ, ਕੰਸਲਟੈਂਟ ਨੂੰ ਤੁਹਾਡੀ ਫੀਸ ਤੋਂ ਕਮਿਸ਼ਨ ਆ ਰਿਹਾ ਹੈ। ਤੁਹਾਡੀ ਸਹੀ ਕਈ ਵਾਰੀ ਬਹੁਤ ਸਹੀ ਗਾਈਡੈਂਸ ਵੀ ਦਿੱਤੀ ਜਾਂਦੀ ਹੈ ਕਿ ਕਿਹੜੇ ਕੋਰਸ ਨੂੰ ਤੁਸੀਂ ਚੂਜ਼ ਕਰਨਾ ਹੈ, ਬਟ ਸਮ ਟਾਈਮ ਬੱਚੇ ਨੂੰ ਮਿਸਗਾਈਡ ਕੀਤਾ ਜਾਂਦਾ ਹੈ ਇਸ ਕਰਕੇ ਕਿ ਉਹਨੂੰ ਇਹ ਦੱਸਿਆ ਹੀ ਨਹੀਂ ਜਾਂਦਾ ਕਿ ਜਿੱਥੇ ਤੁਸੀਂ ਜਾ ਰਹੇ ਹੋ ਉੱਥੇ ਤੁਹਾਨੂੰ ਇਹ ਸਟੱਡੀ ਕਰਕੇ ਉੱਥੇ ਜੌਬ ਮਿਲੇਗੀ ਕਿ ਨਹੀਂ, ਤੁਹਾਨੂੰ ਵਰਕ ਪਰਮਿਟ ਮਿਲੇਗਾ ਕਿ ਨਹੀਂ। ਬਹੁਤ ਸਾਰੇ ਰੈਂਡਮ ਕੁਐਰੀ ਸਾਨੂੰ ਰਿਸੀਵ ਹੁੰਦੀ ਹੈ, ਜਿਨ੍ਹਾਂ ਬੱਚਿਆਂ ਨੂੰ ਪ੍ਰਾਈਵੇਟ ਇੰਸਟੀਟਿਊਸ਼ਨ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਉੱਥੇ ਜਾ ਕੇ ਕੋਈ ਨਾ ਕੋਈ ਆਪਸ਼ਨ ਤੁਹਾਨੂੰ ਮਿਲ ਜੂਗਾ, ਤੁਸੀਂ ਸਟੇਟਸ ਕਨਵਰਟ ਕਰਵਾ ਲੋਗੇ। ਬੱਚਿਆਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਹੀ ਨਹੀਂ ਦਿੱਤੀ ਜਾਂਦੀ ਤੇ ਜਦੋਂ ਇੱਥੋਂ ਬੱਚਾ ਅਪਲਾਈ ਕਰਦਾ, ਉਹਨੂੰ ਸਿਰਫ ਵੀਜ਼ਾ ਦਿਖਦਾ ਹੈ ਕਿ ਮੇਰਾ ਵੀਜ਼ਾ ਆ ਗਿਆ, ਮੇਰਾ ਵੀਜ਼ਾ ਲੱਗ ਜੂਗਾ, ਮੈਂ ਜਾ ਰਿਹਾ। ਉਹਨੂੰ ਇਹ ਨਹੀਂ ਪਤਾ ਉੱਥੇ ਜਾ ਕੇ ਬਹੁਤ ਸਾਰੇ ਜਿਹੜੇ ਚੈਲੰਜਸ ਹੈ ਬੱਚੇ ਦੀ ਵੇਟ ਕਰ ਰਹੇ ਹੁੰਦੇ ਆ। ਇੱਥੇ ਜੇ ਆਪਾਂ ਗੱਲ ਕਰੀਏ ਇੰਡੀਆ ਦੇ ਵਿੱਚ, ਸਾਡੇ ਨਾਲ ਪੈਰੈਂਟਸ ਹੈ, ਸਾਡੀ ਫੈਮਿਲੀ ਹੈ ਜੋ ਸਾਨੂੰ ਸਪੋਰਟ ਕਰ ਰਹੀ ਹੈ। ਸਮ ਟਾਈਮ ਇੱਦਾਂ ਦੇ ਬਹੁਤ ਸਾਰੇ ਸਟੂਡੈਂਟ ਸਾਨੂੰ ਉੱਥੇ ਮਿਲਦੇ ਆ ਜਿਨ੍ਹਾਂ ਨੂੰ ਗਾਈਡੈਂਸ ਹੀ ਸਹੀ ਨਹੀਂ ਦਿੱਤੀ ਜਾਂਦੀ। ਕਈ ਬੱਚੇ ਤਾਂ ਡਿਪਰੈਸ਼ਨ ਦੇ ਵੀ ਸ਼ਿਕਾਰ ਹੋ ਜਾਂਦੇ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਹੀ ਨਹੀਂ ਕੀਤਾ ਜਾਂਦਾ ਕਿ ਜਿਹੜੇ ਪ੍ਰੋਵਿੰਸ ਦੇ ਵਿੱਚ ਤੁਸੀਂ ਜਾ ਰਹੇ ਹੋ ਉੱਥੇ ਜਾ ਕੇ ਤੁਹਾਡਾ ਫਿਊਚਰ ਕੀ ਹੋਏਗਾ। ਤੇ ਵਰਕ ਪਰਮਿਟ, ਮੈਂ ਇਹ ਨਹੀਂ ਕਹਿੰਦੀ ਕਿ ਵਰਕ ਪਰਮਿਟ ਨੂੰ ਹੀ ਅਸੀਂ ਪ੍ਰਮੋਟ ਕਰਨਾ ਹੈ, ਬਟ ਇੱਕ ਬੱਚੇ ਦਾ ਬੇਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਿਹੜੀ ਕੰਟਰੀ ਤੁਸੀਂ ਜਾ ਰਹੇ ਹੋ ਉੱਥੇ ਜਾ ਕੇ ਤੁਸੀਂ ਫਿਊਚਰ ਕੀ ਬਣਾਉਣਾ ਹੈ।
ਹੂੰ ਹੂੰ
ਜੇ ਤੁਸੀਂ ਸਟੂਡੈਂਟ ਵੀਜ਼ਾ ਤੇ ਵੀ ਜਾ ਰਹੇ ਹੋ, ਕਿਉਂਕਿ ਸਟੂਡੈਂਟ ਦਾ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈ ਕਿ ਜਿਹੜੀ ਕੰਟਰੀ ਦੇ ਵਿੱਚ ਤੁਸੀਂ ਜਾ ਰਹੇ ਹੋ ਉੱਥੇ ਕੰਮ ਕਿਵੇਂ ਕਰਨਾ ਹੈ, ਉਹਦੀ ਇੱਕ ਪ੍ਰੋਫੈਸ਼ਨਲ ਗਾਈਡੈਂਸ ਜਿਹੜੀ ਹੈ ਉਹ ਉੱਥੇ ਦੀ ਸਟੱਡੀ ਕਰਕੇ ਹੀ ਆਉਂਦੀ ਹੈ।
ਹੂੰ
ਬਟ ਜਿਹੜੇ ਬੱਚਿਆਂ ਦਾ ਪ੍ਰੋਫਾਈਲ ਹੀ ਖਰਾਬ ਹੋ ਚੁੱਕਿਆ ਹੈ, ਉਹਨਾਂ ਦੇ ਮਲਟੀਪਲ ਰਿਫਿਊਜ਼ਲਸ ਹੈ, ਉਹਨਾਂ ਦੇ ਕੋਲ ਐਕਸਪੀਰੀਅੰਸ ਹੈ, ਉਹਨਾਂ ਦੇ ਕੋਲ ਆਇਲਸ ਹੈ, ਬਟ ਉਹਨਾਂ ਦੀ ਪ੍ਰੋਫਾਈਲ ਸਹੀ ਤਰੀਕੇ ਨਾਲ ਜੱਜ ਨਹੀਂ ਕੀਤੀ ਜਾ ਰਹੀ, ਉਹਨਾਂ ਨੂੰ ਸਟੂਡੈਂਟ ਵੀਜ਼ਾ ਹੀ ਪ੍ਰਮੋਟ ਕੀਤਾ ਜਾ ਰਿਹਾ।
ਹੂੰ
ਜਿਨ੍ਹਾਂ ਦੇ ਕੋਲ ਫੈਮਿਲੀਜ਼ ਹੈ, ਜਿਨ੍ਹਾਂ ਦੇ ਕੋਲ ਬੱਚੇ ਹੈ, ਜਿਨ੍ਹਾਂ ਦੇ ਕੋਲ ਇਹ ਗਾਈਡੈਂਸ ਹੀ ਨਹੀਂ ਹੈ ਕਿ ਉਹ ਕਿਵੇਂ ਆਪਣਾ ਜਿਹੜਾ ਸਟੇਟਸ ਹੈ Canada ਦੇ ਵਿੱਚ ਲੈ ਸਕਦੇ, ਮੈਂ ਉਹਨਾਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਵਰਕ ਪਰਮਿਟ ਜਾਂ ਫਿਰ PR ਤੁਸੀਂ ਲੈ ਸਕਦੇ ਹੋ।
ਹੂੰ ਸਾਡੇ ਨਾਲ ਕਾਲਰ ਨੇ, ਆਪਾਂ ਇੱਕ ਕਾਲ ਲੈਂਦੇ ਹਾਂ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਆਪਣੀ ਪ੍ਰੋਫਾਈਲ ਤੇ ਸਵਾਲ ਦੱਸੋ।
ਸਰ, ਮੈਂ ਰਾਹੁਲ ਗੱਲ ਕਰ ਰਿਹਾ ਤੇ ਮੈਂ ਆਪਣੀ ਵਾਈਫ ਦੇ ਬਾਰੇ ਪੁੱਛਣਾ ਸੀਗਾ। ਮੇਰੇ ਵਾਈਫ ਨੇ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਤੇ 5 ਸਾਲ ਦਾ ਐਕਸਪੀਰੀਅੰਸ ਹੈ ਉਹਨਾਂ ਨੂੰ ਐਜ਼ ਅ ਸਟਾਫ ਨਰਸ, ਤੇ ਆਹ ਪੁੱਛਣਾ ਸੀਗਾ ਕਿ ਇਹ ਸਾਡਾ ਉਧਰ ਪੀਆਰ ਦਾ ਕੁਝ ਹੋ ਸਕਦਾ ਹੈ Canada?
ਰਾਈਟ ਸਰ, ਤੁਸੀਂ ਆਇਲਸ ਪ੍ਰਿਪੇਅਰ ਕੀਤੀ ਹੈ ਤੁਹਾਡੀ ਵਾਈਫ ਨੇ?
ਪਰਸੂਇੰਗ ਹੈ ਮੈਮ।
ਪਰਸੂਇੰਗ ਹੈ, ਓਕੇ। ਸਰ ਦੇਖੋ, ਨਰਸਿਸ ਦਾ ਐਦਾਂ ਦਾ ਪ੍ਰੋਫਾਈਲ ਹੈ ਜੋ ਕਿ ਹਰ ਇੱਕ ਕੰਟਰੀ ਦੇ ਵਿੱਚ ਡਿਮਾਂਡ ਦੇ ਵਿੱਚ ਹੀ ਹੁੰਦਾ ਹੈ, ਤੇ ਜੇ ਤੁਹਾਡੀ ਵਾਈਫ ਨੇ ਨਰਸਿੰਗ ਕੀਤੀ ਹੈ, ਉਹਨਾਂ ਦੇ ਕੋਲ ਐਕਸਪੀਰੀਅੰਸ ਵੀ ਹੈ, ਸਾਡੇ ਕੋਲ ਬਹੁਤ ਹੀ ਵਧੀਆ ਇੱਕ ਜਿਹੜਾ ਕੰਟਰੈਕਟ ਹੈ ਅਵੇਲੇਬਲ ਹੈ, ਜਿਹਦੇ ਵਿੱਚ ਉਹਨਾਂ ਨੂੰ ਜੌਬ ਵੀ ਦਿੱਤੀ ਜਾਏਗੀ, ਪੀਆਰ ਵੀ ਦਿੱਤੀ ਜਾਏਗੀ ਤੇ ਵਿਦ ਫੈਮਿਲੀ ਤੁਸੀਂ ਅਪਲਾਈ ਕਰ ਸਕਦੇ ਹੋ। ਨੋਵਾ ਸਕੋਸ਼ੀਆ ਪ੍ਰੋਵਿੰਸ ਹੈ ਜਿਹਦੇ ਵਿੱਚ ਨਰਸਿਸ ਦੀ ਹਿਊਜ ਡਿਮਾਂਡ ਸਾਡੇ ਕੋਲ ਆਈ ਹੈ ਤੇ ਬਹੁਤ ਹੀ ਰੈਪਿਊਟਿਡ ਪ੍ਰੋਫਾਈਲ ਦੇ ਉੱਤੇ ਮੈਮ ਦੀ ਜੌਬ ਵੀ ਲੱਗੇਗੀ। $18 ਪਰ ਆਵਰ ਦੀ ਸੈਲਰੀ ਹੈ, ਜੇ ਓਵਰ ਟਾਈਮ ਕਰਦੇ ਹੋ ਉਹਦਾ ਅੱਡ ਤੋਂ ਉਹਨਾਂ ਨੂੰ ਦਿੱਤਾ ਜਾਏਗਾ। ਤੇ ਹੋਰ ਵੀ ਜਿਹੜੀ ਤੁਸੀਂ ਇਨਫੋਰਮੇਸ਼ਨ ਲੈਣੀ ਹੈ ਕਿ ਕਿਹੜੇ ਡਾਕੂਮੈਂਟ ਤੁਹਾਡੀ ਫਾਈਲ ਦੇ ਵਿੱਚ ਲੱਗਣਗੇ, ਕਿਵੇਂ ਤੁਸੀਂ ਪ੍ਰੋਸੈਸ ਕਰਾਉਣਾ ਹੈ, ਕਿਵੇਂ ਤੁਹਾਡਾ ਵੀਜ਼ਾ ਆਊਗਾ, ਕਿੰਨਾ ਟਾਈਮ ਲੱਗੂਗਾ, ਤੁਸੀਂ ਇੱਕ ਵਾਰੀ ਆਫਿਸ ਵਿਜ਼ਿਟ ਕਰੋ। ਸਾਡੀ ਜਿਹੜੀ ਪ੍ਰੋਫੈਸ਼ਨਲ ਟੀਮ ਹੈ ਉਹ ਤੁਹਾਨੂੰ ਪ੍ਰੋਪਰ ਵੇ 'ਚ ਗਾਈਡ ਕਰੂਗੀ।
Okay, thank you very much, ma'am.
Thank you.
ਉਮੀਦ ਕਰਦੇ ਹਾਂ ਕਿ ਇਹਨਾਂ ਦੇ ਸਵਾਲ, ਕਿਉਂਕਿ ਵਰਕ ਵੀਜ਼ਾ ਜਦੋਂ ਪੀਆਰ ਦੀ ਗੱਲ ਹੁੰਦੀ ਹੈ, ਸਵਾਲ ਬਹੁਤ ਸਾਰੇ ਹੁੰਦੇ ਆ। ਤੁਸੀਂ ਮੈਮ ਨੂੰ ਮਿਲ ਸਕਦੇ ਹੋ ਅਪਾਇੰਟਮੈਂਟ ਲੈ ਕੇ ਇਸੇ ਨੰਬਰ ਦੇ ਉੱਤੇ, ਔਰ ਜੇਕਰ ਤੁਸੀਂ ਮਿਲਣਾ ਚਾਹੁੰਦੇ ਹੋ, ਸੈਕਟਰ 82 goviza ਕੰਸਲਟੈਂਟ ਦਾ ਆਫਿਸ ਆ, ਉੱਥੇ ਪਹੁੰਚ ਕੇ ਤੁਸੀਂ ਮੈਮ ਨੂੰ ਮਿਲੋਗੇ ਔਰ ਆਪਣੀ ਜਾਣਕਾਰੀ ਹੈ ਜਿਹੜੀ ਹਾਸਲ ਕਰੋਗੇ। ਜਿਵੇਂ ਹੁਣੇ ਗੱਲ ਕੀਤੀ ਸੀ ਕਿ ਵਰਕ ਵੀਜ਼ਾ ਤੇ ਕਿਉਂ ਨਹੀਂ ਜਾਂਦੇ, ਵਰਕ ਵੀਜ਼ਾ ਦਾ ਲਾਇਸੈਂਸ ਵੀ ਬਹੁਤ ਔਖਾ ਹੈ, ਜਿਹੜਾ ਆਪਣੇ ਗਵਰਨਮੈਂਟ ਆਫ ਇੰਡੀਆ ਦਿੰਦੀ ਹੈ। ਉਸ ਤੋਂ goviza ਨੂੰ ਜਿਹੜਾ ਰੀਤੂ ਮੈਮ ਨੂੰ ਜਿਹੜਾ ਆਲਰੇਡੀ ਲਾਇਸੈਂਸ ਮਿਲਿਆ ਹੋਇਆ, ਔਰ ਇਹ ਆਪਣਾ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਸਟੂਡੈਂਟ ਨੂੰ ਗਾਈਡ ਕਰ ਸਕਦੇ ਆ ਕਿ ਕਿਸ ਤਰ੍ਹਾਂ ਨਾਲ ਤੁਸੀਂ ਡਾਇਰੈਕਟਲੀ ਵਰਕ ਵੀਜ਼ਾ ਤੇ ਜਾ ਸਕਦੇ ਹੋ। ਔਰ ਜੇਕਰ ਤੁਸੀਂ study visa ਤੇ ਜਾਂਦੇ ਹੋ ਬੰਦਾ, ਜਾਂ ਤੁਸੀਂ ਡਿਪਲੋਮਾ ਲੈ ਕੇ ਜਾਂਦੇ ਹੋ ਜਾਂ ਡਿਗਰੀ 'ਚ, ਘੱਟੋ ਘੱਟ 4 ਤੋਂ 4-5 ਸਾਲ ਮੈਮ ਸਟੱਡੀ ਕਰਨੀ ਪੈਂਦੀ ਹੈ, ਔਰ ਹਰ ਸਾਲ ਮਿਨੀਮਮ ਫੀਸ ਜਿਹੜੀ ਤੁਹਾਡੀ 7 ਤੋਂ 10 ਲੱਖ ਰੁਪਇਆ ਤੁਹਾਨੂੰ ਦੇਣੀ ਪਊਗੀ, ਯਾਨੀ ਪੈਸਾ ਵੀ ਕਾਫੀ ਉਹਦੇ ਵਿੱਚ ਤੁਸੀਂ ਸੇਵ ਕਰ ਸਕਦੇ ਹੋ।
ਪੈਸਾ ਬਹੁਤ ਇਨਵੈਸਟ ਹੁੰਦਾ ਹੈ ਤੇ ਫਿਰ ਵੀ ਬੱਚੇ ਕੋਲ ਇਹ ਗਾਰੰਟੀ ਨਹੀਂ ਹੁੰਦੀ ਕਿ ਉਹ ਉੱਥੇ ਪੀਆਰ ਹੋਏਗਾ ਵੀ ਕਿ ਨਹੀਂ, ਉਹਨੂੰ ਵਰਕ ਪਰਮਿਟ ਮਿਲੇਗਾ ਕਿ ਨਹੀਂ। ਤੇ ਜੇ ਆਪਾਂ work permit leading to PR programs ਦੇਖਦੇ ਆ, ਦੇਖੋ, ਇਨਫੋਰਮੇਸ਼ਨ ਤਾਂ ਸੀਆਈਸੀ ਦੀ ਸਾਈਟ ਤੇ ਹੀ ਅਵੇਲੇਬਲ ਹੈ ਕਿ ਕਿਹੜਾ ਕੈਂਡੀਡੇਟ ਐਲੀਜੀਬਲ ਹੈ, ਕਿਹੜਾ ਕੈਂਡੀਡੇਟ ਪੀਆਰ ਲੈ ਸਕਦਾ ਹੈ, ਵਰਕ ਪਰਮਿਟ ਲਈ ਕਿਹੜੇ ਕਿਹੜੇ ਡਾਕੂਮੈਂਟ ਰਿਕੁਆਇਰਡ ਹੈ। ਬਟ ਇੱਕ ਸਹੀ ਕੰਸਲਟੈਂਟ, because ਹਰ ਇੱਕ ਜੇ ਆਪਾਂ ਗੱਲ ਕਰੀਏ ਫੀਲਡ ਦੇ ਵਿੱਚ ਇੱਕ ਐਕਸਪੀਰੀਅੰਸਡ ਹੁੰਦੇ ਹੈ ਜੋ ਕੰਸਲਟੈਂਟ, ਜਿਵੇਂ ਸਾਡੀ ਫੀਲਡ ਦੇ ਵਿੱਚ ਕੰਸਲਟੈਂਟ ਨੇ, ਹੋਰ ਵੀ ਫੀਲਡ ਹੁੰਦੀ ਹੈ ਜਿਨ੍ਹਾਂ ਦੇ ਵਿੱਚ ਇੱਕ ਐਕਸਪੀਰੀਅੰਸ ਜਿਨ੍ਹਾਂ ਦੇ ਕੋਲ ਹੁੰਦਾ, ਐਕਸਪਰਟੀਜ਼ ਹੁੰਦੀ ਹੈ ਕਿ ਕਿਸ ਚੀਜ਼ ਨੂੰ ਕਿਵੇਂ ਆਪਾਂ ਐਗਜ਼ੀਕਿਊਟ ਕਰਨਾ ਹੈ। ਬਿਲਕੁਲ ਉਸੇ ਤਰ੍ਹਾਂ ਜੇ ਤੁਸੀਂ ਇਮੀਗ੍ਰੇਸ਼ਨ ਬਾਰੇ ਸੋਚ ਰਹੇ ਹੋ, ਜੇ ਤੁਸੀਂ ਪ੍ਰੋਫੈਸ਼ਨਲ ਗਾਈਡੈਂਸ ਲੱਭ ਰਹੇ ਹੋ, ਤੁਹਾਨੂੰ ਇੱਕ ਕੰਸਲਟੈਂਟ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਜਿਹਦੇ ਕੋਲ ਐਕਸਪੀਰੀਅੰਸ ਹੋਵੇ। ਐਕਸਪਰਟ ਤਾਂ ਕਦੇ ਵੀ ਕੋਈ ਨਹੀਂ ਹੋ ਸਕਦਾ, ਬਟ ਐਕਸਪੀਰੀਅੰਸ ਦਾ ਮਤਲਬ ਹੁੰਦਾ ਹੈ ਕਿ ਉਹਨਾਂ ਨੇ ਬਹੁਤ ਸਾਰੀ ਫਾਈਲਸ ਦੇ ਵਿੱਚ ਡਿਫਰੈਂਟ ਡਿਫਰੈਂਟ ਪ੍ਰੋਫਾਈਲ ਦੇ ਨਾਲ ਕੰਮ ਕੀਤਾ ਹੁੰਦਾ ਹੈ, ਉਹਨਾਂ ਨੂੰ ਐਕਸਪੀਰੀਅੰਸ ਹੋ ਜਾਂਦਾ ਹੈ ਕਿ ਕਿਹੜੀ ਫਾਈਲ ਦੇ ਵਿੱਚ ਕਿਵੇਂ ਕੀ ਲੈਕ ਹੋ ਰਿਹਾ ਹੈ, ਕਿਵੇਂ ਆਪਾਂ ਉਹਨੂੰ ਪੂਰਾ ਕਰ ਸਕਦੇ ਹਾਂ, ਕਿਹੜੇ ਪ੍ਰੋਵਿੰਸ ਦੇ ਵਿੱਚ ਕਈ ਨਏ ਰੂਲਸ ਆਏ ਨੇ, because ਸਾਡੇ ਕੋਲ ਇੱਕ ਬਹੁਤ ਹੀ ਐਕਸਪਰਟ ਟੀਮ ਹੈ। ਹਰ ਇੱਕ ਪ੍ਰੋਵਿੰਸ ਦੇ ਵਿੱਚ ਸਾਡੇ ਕੋਲ ਉੱਥੇ ਦੇ ਐਕਸਪਰਟ ਲਾਇਰ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਉੱਥੇ ਦੀ ਜਿਹੜੀ ਇਨਫੋਰਮੇਸ਼ਨ ਹੈ ਆਲਰੇਡੀ ਹੈਗੀ ਹੈ, ਕਿਵੇਂ ਫਾਈਲ ਲੱਗਣੀ ਹੈ, ਕਿਹੜੀ ਕੈਟਾਗਰੀ ਦੇ ਥਰੂ ਪੀਆਰ ਲੱਗਣੀ ਹੈ, ਕਿਸ ਦੇ ਵਿੱਚ ਤੁਸੀਂ ਫਾਲ ਕਰ ਰਹੇ ਹੋ, ਕਿਹੜੇ ਪ੍ਰੋਵਿੰਸ ਦੇ ਵਿੱਚ ਕਿੰਨੇ ਪੁਆਇੰਟਸ ਬਣ ਰਹੇ ਹੈ। ਬਹੁਤ ਸਾਰੀ ਚੀਜ਼ਾਂ ਹੈ ਜਿਹੜੀ ਆਪਾਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜਦੋਂ ਆਪਾਂ ਪੀਆਰ ਦੇ ਲਈ ਕੁਆਲੀਫਾਈ ਕਰਦੇ ਹਾਂ।
ਮੈਮ, ਜਿਵੇਂ ਤੁਸੀਂ ਹੁਣੇ ਪੁਆਇੰਟ ਦੀ ਗੱਲ ਕੀਤੀ ਹੈ ਹਨਾ, ਜਦੋਂ ਬੱਚਾ ਸਟੱਡੀ ਤੇ ਜਾਂਦਾ ਹੈ ਤਾਂ ਸਟੱਡੀ ਦੇ ਵੀ ਪੁਆਇੰਟ ਲੱਗਦੇ ਹੋਣੇ ਆ, ਜਦੋਂ ਵਰਕ ਤੇ ਜਾਊਗਾ ਉਹਨੇ ਅੱਗੇ ਪੀਆਰ ਲੈਣੀ ਹੈ।
Right sir.
ਤਾਂ ਫਿਰ ਉਹ ਕਿਸ ਤਰ੍ਹਾਂ ਦੇ ਨਾਲ ਪੁਆਇੰਟ ਉਹਦੇ ਜੁੜਦੇ ਆ ਜਾਂ ਕਿਵੇਂ?
ਬਿਲਕੁਲ ਸਹੀ ਸਰ। ਦੇਖੋ, ਬਹੁਤ ਸਿੰਪਲੀਫਾਈ ਕਰਕੇ ਮੈਂ ਇਸ ਚੀਜ਼ ਨੂੰ ਐਕਸਪਲੇਨ ਕਰਦੀ ਹਾਂ। ਤਿੰਨ ਤਰੀਕੇ ਦੇ ਡਰਾਅ ਨਿਕਲਦੇ ਆ ਪੀਆਰ ਲਈ। ਇੱਕ ਹੁੰਦਾ ਕੈਨੇਡੀਅਨ ਐਕਸਪੀਰੀਅੰਸ ਕਲਾਸ, ਜਿਹਦੇ ਵਿੱਚ ਜੋ ਬੱਚਾ ਸਟੂਡੈਂਟ ਵੀਜ਼ਾ ਤੇ ਗਿਆ ਸੀ, ਉੱਥੇ ਜਾ ਕੇ ਕੰਮ ਕਰਦਾ ਹੈ, ਉਸ ਤੋਂ ਬਾਅਦ ਉਹ ਅਪਲਾਈ ਉਸ ਕੈਟਾਗਰੀ ਦੇ ਵਿੱਚ ਕਰਦਾ ਹੈ। ਇਹਦੇ ਵਿੱਚ ਉਹ ਵੀ ਆਉਂਦੇ ਆ ਜਿਹੜੇ ਇੱਥੋਂ ਵਰਕ ਪਰਮਿਟ ਲੈ ਕੇ ਜਾ ਰਹੇ ਆ, ਬਾਅਦ ਚ ਪੀਆਰ ਅਪਲਾਈ ਕਰਦੇ ਆ ਆਫਟਰ 2 ਇਅਰ। ਇਸ ਤੋਂ ਇਲਾਵਾ ਪੀਐਨਪੀ ਹੈ। ਪੀਐਨਪੀ ਦੇ ਵਿੱਚ ਕੀ ਹੁੰਦਾ ਹੈ ਕਿ ਬਹੁਤ ਸਾਰੇ ਐਦਾਂ ਦੇ ਪ੍ਰੋਵਿੰਸ ਹੈ ਜਿਨ੍ਹਾਂ ਦੇ ਕੋਲ ਐਦਾਂ ਦੇ ਰਾਈਟਸ ਹੈ ਕਿ ਉਹ ਘੱਟ ਬੈਂਡ ਵਾਲੇ, ਜ਼ਿਆਦਾ ਉਮਰ ਵਾਲੇ ਲੋਕਾਂ ਨੂੰ ਵੀ ਸਪਾਂਸਰ ਕਰ ਸਕਦੇ ਆ। ਜਿਵੇਂ ਐਟਲਾਂਟਿਕ ਇੱਕ ਕੈਟਾਗਰੀ ਹੈ ਜਿਹਦੇ ਵਿੱਚ ਚਾਰ ਪ੍ਰੋਵਿੰਸ ਫਾਲ ਕਰਦੇ ਆ। ਜੋ ਵੀ ਕੇਸ ਸਾਨੂੰ ਲੱਗਦਾ ਹੈ ਜਿਨ੍ਹਾਂ ਦੀ ਏਜ ਬਹੁਤ ਜ਼ਿਆਦਾ ਹੈ, 52 ਸਾਲ ਹੋ ਗਈ ਹੈ, 55 ਦੇ ਕੋਲ ਪਹੁੰਚ ਗਏ ਨੇ, ਬਟ ਉਹਨਾਂ ਦੇ ਕੋਲ ਹਲੇ ਵੀ ਆਪਸ਼ਨ ਨਹੀਂ ਹੈ, ਬਟ ਦੇ ਸਟਿਲ ਥਿੰਕਿੰਗ ਕਿ ਰਾਦਰ then ਆਪਾਂ ਬੱਚੇ ਨੂੰ ਸਟੂਡੈਂਟ ਵੀਜ਼ਾ ਤੇ ਇਕੱਲੇ ਉੱਥੇ Canada ਭੇਜੀਏ, ਅਸੀਂ ਪੀਆਰ ਲੈ ਲੈਂਦੇ ਹਾਂ ਤੇ ਪੂਰੀ ਫੈਮਿਲੀ ਦੀ ਪੀਆਰ ਹੋ ਜਾਏਗੀ। ਉਹ ਵਾਲੀ ਕੈਟਾਗਰੀ ਦੇ ਵਿੱਚ AIPP ਦੇ ਥਰੂ ਤੁਸੀਂ ਪੀਆਰ ਲੈ ਸਕਦੇ ਹੋ। ਇਸ ਤੋਂ ਇਲਾਵਾ ਹੋਰ ਪ੍ਰੋਵਿੰਸ ਹੈ, ਅਲਬਰਟਾ ਹੈ, ਜਿਹਦੇ ਵਿੱਚ ਟੈਕ ਪਾਇਲਟ ਪ੍ਰੋਗਰਾਮ ਹੈ, ਜਿੰਨੇ ਕੰਪਿਊਟਰ ਇੰਜੀਨੀਅਰ ਹੈ, ਇਲੈਕਟ੍ਰੀਕਲ ਇੰਜੀਨੀਅਰ ਹੈ, ਉਹ ਉਹਦੇ ਥਰੂ ਡਾਇਰੈਕਟ ਪੀਆਰ ਲੈ ਸਕਦੇ ਹੈ। ਤੇ ਇਸ ਤੋਂ ਇਲਾਵਾ ਜਿਹੜਾ ਇੱਕ ਹੋਰ ਡਰਾਅ ਹੈ, that is skilled experience. Skilled experience ਦੇ ਵਿੱਚ ਕੀ ਹੁੰਦਾ ਹੈ ਕਿ ਜੇ ਤੁਹਾਡੇ ਕੋਲ 8777 ਹੈ ਬਟ ਉਹਦਾ ਕੱਟ ਆਫ ਜਿਹੜਾ ਬਹੁਤ ਉੱਤੇ ਜਾ ਰਿਹਾ ਹੈ, ਤੇ mostly we prefer for Canadian experience and PNP। ਇਹ ਬੋਥ ਜਿਹੜੀ ਹੈ ਜ਼ਿਆਦਾ ਈਜ਼ੀ ਹੈ ਤੇ ਇਹਦੇ ਚ ਛੇਤੀ ਪੀਆਰ ਹੋ ਜਾਂਦੀ ਹੈ।